ਸੋ ਤਸਵੀਰਾਂ ਨਗਰ ਕੌਂਸਲ ਦਫ਼ਤਰ ਰਾਹੋਂ ਤੋਂ ਦਿਖਾ ਦਈਏ। ਇੱਥੇ ਇੱਕ ਵਾਰ ਫੇਰ ਇਤਿਹਾਸ ਦੇ ਵਿੱਚ ਪਹਿਲੀ ਵਾਰ ਨਗਰ ਕੌਂਸਲ ਰਾਹੋਂ ਦੇ ਵਿੱਚ ਹੋਇਆ ਜੀ। ਦੇਖੋ, ਪਰ ਬੜੀ ਮੰਦਭਾਗੀ ਗੱਲ ਹੈ, ਹੋਣਾ ਨਹੀਂ ਚਾਹੀਦਾ ਸੀ। ਨਗਰ ਕੌਂਸਲ ਰਾਹੋਂ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਬਿੱਟਾ ਪ੍ਰਧਾਨ ਨਗਰ ਕੌਂਸਲ ਰਾਹੋਂ, ਉਹਨਾਂ ਦੇ ਦਫ਼ਤਰ ਦੇ ਅੱਗੇ ਬੜੇ ਕੂੜੇ ਦੇ ਵੱਡੇ ਵੱਡੇ ਢੇਰ ਲੱਗ ਗਏ ਨੇ ਔਰ ਅ, ਸਮੂਹ ਸਫਾਈ ਕਰਮਚਾਰੀ ਭਾਈਚਾਰੇ ਵੱਲੋਂ ਹੜਤਾਲ ਕੀਤੀ ਗਈ ਹੈ ਔਰ ਤਨਖਾਹਾਂ ਨਾ ਮਿਲਣ ਕਰਕੇ ਇੱਥੇ ਇੱਥੇ ਦੱਸਿਆ ਜਾ ਰਿਹਾ ਵੀ ਪੱਤਰਕਾਰਾਂ ਨਾਲ ਵੀ ਝੜਪ ਹੋਈ ਹੈ। ਔਰ ਦੱਸ ਦਈਏ, ਇਹ ਪ੍ਰੈਸ ਕਲੱਬ ਦੇ ਪ੍ਰਧਾਨ ਬਲਵੀਰ ਸਿੰਘ ਰੂਬੀ ਤੇ ਹੋਰ ਉਹਨਾਂ ਦੇ ਸਾਥੀ ਪੱਤਰਕਾਰਾਂ ਦੇ ਨਾਲ ਵੀ ਇੱਥੇ ਪ੍ਰਧਾਨ ਜੀ ਆਪਣੀ ਭਾਸ਼ਾ ਦਾ ਪ੍ਰਯੋਗ ਕਰਦੇ ਦੇਖੇ ਗਏ ਆ। ਅਸੀਂ ਗੱਲ ਪ੍ਰਧਾਨ ਜੀ ਨਾਲ ਵੀ ਕਰਾਂਗੇ। ਤੇ ਔਰ ਆਹ ਦੇਖ ਲਓ ਜੀ, ਤਸਵੀਰਾਂ ਰਾਹੋਂ ਨਗਰ ਕੌਂਸਲ ਦਫ਼ਤਰ ਤੋਂ ਦਿਖਾਈਆਂ ਜਾ ਰਹੀਆਂ ਨੇ। ਤਨਖਾਹਾਂ ਨਾ ਮਿਲਣ ਕਰਕੇ ਅ, ਭਾਈਚਾਰੇ ਵੱਲੋਂ ਜਿਹੜਾ ਕੀ ਹੈ ਸਫਾਈ ਕਰਮਚਾਰੀ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਹੈ। ਅਸੀਂ ਗੱਲ ਕਰਾਂਗੇ ਇੱਥੇ। ਪ੍ਰਧਾਨ ਜੀ ਆਇਓ। ਹਾਂਜੀ ਦੀਪੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਧਰ ਆ ਜਾਓ।
ਹਾਂਜੀ ਪ੍ਰਧਾਨ ਜੀ, ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਡੇ ਮੁਲਾਜ਼ਮਾਂ ਨੂੰ ਤਿੰਨ ਤਿੰਨ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀਆਂ ਸੀ ਜੇ ਅਸੀਂ ਅੱਜ ਗੱਲ ਚੱਕੀ ਹੈ ਤੇ ਇਹ ਕਹਿ ਰਹੇ ਪ੍ਰਧਾਨ ਜੀ ਬਿੱਟਾ ਜੀ ਕਹਿ ਰਹੇ ਆ ਜੀ ਕੱਚੇ ਮੁਲਾਜ਼ਮ ਕੱਢ ਦਿੱਤੇ ਜਾਣ, ਜਿਹੜੇ ਰੱਖੇ ਆ ਨਵੇਂ ਉਹ ਵੀ ਕੱਢ ਦਿੱਤੇ ਜਾਣ।
ਜੀ। ਜੀ। ਜੀ।
ਫਿਲਹਾਲ ਇਹਨਾਂ ਦਾ ਨਾ ਕੋਈ ਏਰੀਅਲ ਦਿੱਤਾ ਗਿਆ, ਨਾ ਕੋਈ ਇਹਨਾਂ ਨੌ ਚੌਦਾਂ ਦੇ ਪੈਸੇ। ਦੀਵਾਲੀ ਦਾ ਇਹਨਾਂ ਨੇ ਕਰਾਰ ਕੀਤਾ ਸੀ ਪੈਸੇ ਦੇਵਾਂਗੇ, ਉਹ ਵੀ ਨਹੀਂ ਦਿੱਤੀ ਗਏ। ਉਹ ਦੇਖੋ ਉਲਟ ਗੇਟਾਂ ਨੂੰ ਜਿੰਦੇ ਲਾਤੇ ਜੀ, ਕਹਿੰਦੇ ਜਿੰਦੇ ਲਾ ਦਿਓ ਜੀ, ਇਹਨਾਂ ਦੀ ਚਾਬੀਆਂ ਫੜ ਲਓ ਜੀ ਡਰਾਈਵਰਾਂ ਕੋਲੋਂ, ਇਹਨਾਂ ਜਿੰਦੇ ਲਾ ਦਿਓ ਜੀ ਕਮੇਟੀ ਕਰਨ ਨੂੰ।
ਜੀ। ਜੀ।
ਵੀ ਅਸੀਂ ਤਾਂ ਇਹਨਾਂ ਨੇ ਅੰਦਰੋਂ ਲਾਣੇ ਸੀ ਤਾਂ ਬਾਹਰੋਂ ਲਾਉਣ ਨੂੰ ਫਿਰਦੇ ਵੀ ਜਿੰਦੇ ਲਾਏ ਦਿੱਤੇ ਜਾਣ।
ਜੀ, ਕਿੰਨੇ ਮਹੀਨੇ ਦੀ ਸੈਲਰੀ ਕਿੰਨੇ ਆ, ਸਹੀ ਦੱਸਿਓ।
ਸੈਲਰੀ ਜੀ ਸਾਨੂੰ ਨੌਵੇਂ ਦਸਵੇਂ ਦੀ ਰਹਿ ਗਈ ਆ, ਸਾਡੇ ਸਾਹਮਣੇ ਗਿਆਰ੍ਹਵਾਂ ਚੱਲਦਾ ਪਿਆ ਜੀ।
ਦੋ ਮਹੀਨੇ ਅੱਜ ਕਿੰਨੇ ਦਿਨ ਹੋ ਗਏ ਆ? ਦੋ ਮਹੀਨੇ ਅੱਜ ਸਾਨੂੰ ਇੱਕੀ ਦਿਨ ਹੋ ਗਏ ਆ ਜੀ।
ਜੀ।
ਸਾਨੂੰ ਇੱਕ ਰੁਪਈਆ ਤੱਕ ਨਹੀਂ ਮਿਲਿਆ। ਪ੍ਰਧਾਨ ਜੀ ਨੇ ਆਪ ਜਾ ਕੇ ਉੱਥੇ ਜਿੰਦਾ ਲਾਇਆ।
ਕਿੱਥੇ ਜਿੰਦਾ ਲਾਇਆ ਜੀ? ਚਲੋ ਆਹ ਦੇਖੋ ਜੀ, ਕਹਿੰਦੇ ਪ੍ਰਧਾਨ ਜੀ ਨੇ ਜਿੰਦਾ ਵੀ ਲਾਤਾ, ਇੱਥੇ ਅਫਸਰਸ਼ਾਹੀ ਵੀ ਅੱਜ ਬਾਹਰ ਬੈਠੀ ਆ। ਤੇ ਦੱਸ ਦਈਏ ਕਿਆ ਮੈਂ ਤੁਹਾਨੂੰ ਦਿਖਾ ਦਵਾਂ, ਆ ਅਫਸਰਸ਼ਾਹੀ ਨੂੰ ਅੰਦਰ ਨਹੀਂ ਜਾਣ ਦਿੱਤਾ। ਕੂੜੇ ਦਾ ਢੇਰ ਲੱਗਿਆ ਨਗਰ ਕੌਂਸਲ ਦਫ਼ਤਰ ਰਾਹੋਂ ਦੇ ਵਿੱਚ। ਅਮਰਜੀਤ ਸਿੰਘ ਬਿੱਟਾ ਜੀ ਪ੍ਰਧਾਨ ਨਗਰ ਕੌਂਸਲ ਰਾਹੋਂ, ਤੇ ਉਹਨਾਂ ਦੇ ਬਾਰੇ ਵੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਔਰ ਇੱਥੇ ਦੱਸ ਦਈਏ ਜਿਹੜੀ ਕੀ ਹੈ ਨਾਅਰੇਬਾਜ਼ੀ ਵੀ ਨਗਰ ਕੌਂਸਲ ਦਫ਼ਤਰ ਸਟਾਰਟ ਹੈ ਔਰ ਤਸਵੀਰਾਂ ਨਗਰ ਕੌਂਸਲ ਦਫ਼ਤਰ ਤੋਂ ਦਿਖਾਈਆਂ ਜਾ ਰਹੀਆਂ ਨੇ। ਸੋ ਇੱਥੇ ਤਸਵੀਰਾਂ
ਕੌਂਸਲ ਰਾਹੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਨਗਰ ਕੌਂਸਲ ਰਾਹੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਰਹੋ ਨਗਰ ਕੌਂਸਲਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਰਹੋ ਨਗਰ ਕੌਂਸਲਰ ਮੁਰਦਾਬਾਦ।
ਔਰ ਦੱਸ ਦਈਏ, ਤਸਵੀਰਾਂ ਦੱਸ ਦਈਏ, ਦਿਖਾ ਲਿਓ ਜੀ ਕਿੱਥੇ ਜਿੰਦਾ ਲਾਇਆ ਜੀ। ਆਓ ਸਾਡੇ ਨਾਲ ਆਓ। ਔਰ ਦੱਸ ਦਈਏ, ਕਹਿੰਦੇ ਸਫਾਈ ਕਰਮਚਾਰੀ ਕਹਿੰਦੇ ਨੇ ਕਿ ਸਾਨੂੰ ਬਾਹਰ ਜਿੰਦਾ ਵੀ ਲਾ ਦਿੱਤਾ ਗਿਆ ਹੈ, ਇੱਥੇ ਜਿੰਦਾ ਵੀ ਦਫ਼ਤਰ ਨੂੰ ਲਾਇਆ। ਇਹ ਵੀ ਪੁੱਛਾਂਗੇ ਜਿੰਦਾ ਲਾਇਆ ਕਿਹਦੇ ਗੱਲੋਂ ਵੱਲੋਂ ਗਿਆ। ਔਰ ਤਸਵੀਰਾਂ ਕਿਤੇ ਨਾ ਕਿਤੇ ਦੱਸ ਦਈਏ ਦਫ਼ਤਰ ਨਗਰ ਕੌਂਸਲ ਰਾਹੋਂ ਤੋਂ ਦਿਖਾਈਆਂ ਜਾ ਰਹੀਆਂ ਨੇ।
ਦੇਖੋ ਜੀ, ਪ੍ਰਧਾਨ ਉਹਨਾਂ ਨੇ ਇੱਥੇ ਜਿੰਦਾ ਲਵਾਤਾ ਜੀ। ਡਰਾਈਵਰਾਂ ਕੋਲ ਚਾਬੀਆਂ ਖੋਲੀਆਂ ਵੀ ਕਹਿੰਦੇ ਗੇਟ ਨੂੰ ਜਿੰਦੇ ਲਾ ਦਿੱਤੇ ਜਾਣ, ਵੀ ਇਹਨਾਂ ਨੂੰ ਅੰਦਰ ਨਾ ਅੰਦਰ।
ਦੇਖੋ, ਮੈਂ ਤਾਂ ਮੈਨੂੰ ਇਹ ਇੰਜ ਲੱਗ ਰਿਹਾ ਵੀ ਇਹ ਜਦੋਂ ਦੀ ਨਗਰ ਕੌਂਸਲ ਸਨ ਉੱਨੀ ਸੌ ਵੀਹ ਤੋਂ ਨਗਰ ਕੌਂਸਲ ਚੱਲਦੀ ਆ ਰਹੀ, ਪਹਿਲੀ ਵਾਰੀ ਜਿੰਦੇ ਲੱਗੇ ਆ ਏਦਾਂ ਜੀ।
ਹਾਂਜੀ ਹਾਂਜੀ।
ਏਦਾਂ ਹੀ ਆ ਜੀ।
ਸਾਡਾ ਜੀ ਇੱਕ ਮੁੰਡਾ ਜੀ ਰਜੇਸ਼ ਕੁਮਾਰ ਸੋਢੀ ਉਹ ਤਨਖਾਹ ਦੁੱਖੋਂ ਹੀ ਜਾਣੀ ਉਹ ਦੋ ਦਿਨਾਂ 'ਚ ਬਿਮਾਰ ਹੋਇਆ।
ਜੀ,
ਬੰਦੇ ਕੋਲ ਜੇ ਪੈਸਾ ਹੁੰਦਾ ਤੇ ਉਹਦਾ ਇਲਾਜ ਹੁੰਦਾ। ਉਹ ਬੰਦਾ ਦੋ ਦਿਨਾਂ 'ਚ ਹੀ ਜਾਂਦਾ ਲੱਗਿਆ ਕਿਉਂਕਿ ਤਨਖਾਹ ਹੀ ਨਹੀਂ ਮਿਲੀ ਕਰਨ
ਇਹ ਅਜੇ ਬਾਊ ਜੀ ਨਾਲ ਜਾਂ ਕਿਸੇ ਨਾਲ ਗੱਲ ਕੀਤੀ ਤੁਸੀਂ?
ਕੀਤੀ ਜੀ ਸਾਰਿਆਂ ਨੂੰ।
ਚਲੋ ਆਓ ਆਪਾਂ ਗੱਲ ਕਰੀਏ ਅਜੇ ਬਾਊ ਜੀ ਨਾਲ ਵੀ। ਇੱਥੇ ਅਸੀਂ ਤਸਵੀਰਾਂ 'ਚ ਦਿਖਾ ਲਾਂਗੇ ਨਗਰ ਕੌਂਸਲ ਦੇ ਦਫ਼ਤਰ ਦੇ, ਜੋ ਕਿ ਪ੍ਰਧਾਨ ਜੀ ਤਾਂ ਇੱਥੋਂ ਦੀ ਮੋਟਰਸਾਈਕਲ ਲੈ ਕੇ ਜਾ ਚੁੱਕੇ ਨੇ ਔਰ ਮੀਡੀਆ ਦੇ ਨਾਲ ਵੀ ਇੱਥੇ ਕਹਿੰਦੇ ਨੇ ਦੱਸਿਆ ਜਾ ਰਿਹਾ ਝੜਪ ਹੋਈ ਹੈ। ਸਾਡੇ ਮੀਡੀਆ ਸਾਥੀਆਂ ਦੇ ਨਾਲ ਵੀ ਕੋਈ ਮਾੜੀ ਮੋਟੀ ਅਹ, ਗਾ- ਗੱਲਬਾਤ ਹੋਈ ਹੈ, ਉਹਨਾਂ ਦੀ ਤੂਤੂ ਮੈਂ ਮੈਂ ਹੋਈ ਹੈ, ਅਹ, ਕਿਉਂਕਿ ਮੀਡੀਆ ਕਰਮਚਾਰੀਆਂ ਨੂੰ ਸੱਦਿਆ ਗਿਆ ਸੀ ਸਫਾਈ ਕਰਮਚਾਰੀਆਂ ਵੱਲੋਂ। ਉੱਥੇ ਦੱਸ ਦਈਏ ਵੀ ਸਫਾਈ ਕਰਮਚਾਰੀਆਂ ਵੱਲੋਂ ਸੱਦਿਆ ਗਿਆ, ਜਦ ਫੋਨ ਆਇਆ ਤੇ ਅ, ਕਰਮ ਅ, ਮੀਡੀਆ ਦੇ ਸਾਰੇ ਕਰਮੀ ਪਹੁੰਚੇ ਔਰ ਉਸ ਤੋਂ ਉਪਰੰਤ ਤੂੰ ਤੂੰ ਮੈਂ ਮੈਂ ਮੀਡੀਆ ਦੇ ਨਾਲ ਵੀ ਹੋਈ ਹੈ ਤੇ ਪ੍ਰੈਸ ਕਲੱਬ ਦੇ ਪ੍ਰਧਾਨ ਵੀ ਧਰਨਾ ਲਾਉਣ ਦੀ ਤਿਆਰੀ ਕਰ ਰਹੇ ਨੇ। ਹਾਂਜੀ ਅਜੇ ਭਾਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਔਰ ਅਜੇ ਭਾਜੀ, ਅੱਜ ਬੜੀ ਜਿਹੜੀ ਮੰਦਭਾਗੀ ਕਹਿ ਸਕਦੇ ਘਟਨਾ, ਸਵੇਰ ਨੂੰ ਲੋਕੀ ਤਾਂ ਕਿਤੇ ਧੂਪ ਬੱਤੀ ਕਰਦੇ ਮੰਦਰ ਜਾਂਦੇ ਆ, ਪਰਮਾਤਮਾ ਦਾ ਸ਼ੁਕਰ ਕਰਦੇ ਆ। ਅੱਜ ਨਗਰ ਕੌਂਸਲ ਦਫ਼ਤਰ ਵਿੱਚ ਪਹਿਲੀ ਵਾਰ ਜਿਹੜਾ ਕਿ ਪ੍ਰਧਾਨ ਜੀ ਦੇ ਦਫ਼ਤਰ ਅੱਗੇ ਕੂੜਾ ਲੱਗ ਗਿਆ ਜੀ। ਉੱਨੀ ਸੌ ਵੀਹ ਤੋਂ ਨਗਰ ਕੌਂਸਲ ਚੱਲਦੀ ਆ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਭਾਜੀ, ਮੈਂ ਇਹ ਨਹੀਂ ਕਹਿੰਦਾ ਵੀ ਗੁਜ਼ਾਰਾ ਕਿੱਦਾਂ ਚੱਲਣਾ, ਗੁਜ਼ਾਰਾ ਤਾਂ ਤਦੀ ਚੱਲਣਾ ਜੇ ਤਨਖਾਹ ਮਿਲੂਗੀ।
ਜੀ।
ਠੀਕ ਹੈ ਜੀ ਗੱਲ। ਲੇਕਿਨ ਅਸੀਂ ਇਹ ਕਹਿੰਦੇ ਆ ਵੀ ਇਹ ਗੱਲ ਜ਼ਰੂਰ ਇੱਥੇ ਹੋਈ ਹੈ ਵੀ ਘਰ ਦੇ ਵਿੱਚ ਆਪਾਂ ਮੰਦਿਰ ਬਣਾਉਂਦੇ ਹਾਂ, ਕੋਈ ਮਜ਼ਾਰ ਬਣਾਉਂਦੇ ਹਾਂ, ਉਸ ਮੰਦਿਰ ਔਰ ਮਜ਼ਾਰ ਦੇ ਮੂਹਰੇ ਕੂੜਾ ਤਾਂ ਨਹੀਂ ਸੁੱਟਦੇ, ਉਹਦਾ ਪੋਚਾ ਸਫਾਈ ਕਰਦੇ, ਸਭ ਕੁਝ ਕਰਦੇ।
ਜੀ, ਜੀ,
ਇਹ ਵੀ ਤਾਂ ਕਾਕਾ ਮੰਦਿਰ ਹੀ ਆ, ਇੱਥੋਂ ਰੋਟੀ ਮਿਲਦੀ ਆ, ਬੱਚੇ ਪਲਦੇ ਆ, ਬਾਹਰ ਨੂੰ ਜਾਂਦੇ ਆ, ਰਾਸ਼ਨ ਪਾਣੀ ਮਿਲਦਾ, ਆਪਾਂ ਇਹਦੇ ਮੂਹਰੇ ਕੂੜਾ ਕਿਉਂ ਲਾਤਾ?
ਜੀ, ਜੀ। ਪਰ ਇਹਨਾਂ ਦਾ ਇਹ ਅਹ, ਵਾ- ਜੀ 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 ਹਾਂਜੀ ਜੀ
ਪਹਿਲਾਂ ਮੇਰੀ ਗੱਲ ਦਾ ਜਵਾਬ ਦਿਓ, ਪਹਿਲਾਂ ਮੇਰੀ ਗੱਲ ਦਾ ਜਵਾਬ। ਇਹ ਇਹ ਮੰਦਿਰ ਤੋਂ ਘੱਟ ਤਾਂ ਨਹੀਂ ਹੈਗਾ ਜਿੱਥੋਂ ਬੱਚੇ ਪਲਦੇ ਆ, ਸਭ ਕੁਝ ਹੁੰਦਾ।
ਜੀ ਜੀ।
ਸਾਡੇ ਵੀ ਮੂੰਹ ਦੇ ਵਿੱਚ ਮਾੜਾ ਮੋਟਾ ਆਉਣ ਜਾਂਦਾ, ਇਹਨਾਂ ਦੇ ਵੀ ਜਾਂਦਾ। ਇਹ ਮੈਨੂੰ ਪਹਿਲਾਂ ਇਸ ਗੱਲ ਦਾ ਜਵਾਬ ਦਿਓ ਵੀ ਆਪਾਂ ਮੰਦਿਰ ਮੂਹਰੇ ਕੂੜਾ ਕਿਉਂ ਲਾਇਆ?
ਜੀ ਹਾਂਜੀ, ਦੱਸੋ ਪ੍ਰਧਾਨ ਜੀ, ਇੱਧਰ ਆ ਜਾਓ ਤੁਸੀਂ। ਇੱਥੇ ਸਫਾਈ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਵੀ ਇੱਥੇ ਆਏ ਆ, ਇੱਧਰ ਇੱਧਰਲੇ ਪਾਸੇ ਆਓ ਜੀ।
ਉਹ ਤਾਂ ਇੰਨੀ ਲੜਾਈ ਤਾਂ ਵਧਣੀ ਨਾ ਸੀ,
ਹਾਂਜੀ, ਮੈਂ ਤਾਂ ਨਹੀਂ ਜਵਾਬ ਦੇ ਸਕਦਾ, ਜਵਾਬ ਤੁਹਾਨੂੰ ਅਹ, ਸਫਾਈ ਯੂਨੀਅਨ ਵਾਲੇ ਹੀ ਦੇਣਗੇ ਜੀ।
ਇਹ ਤਾਂ ਕਰ ਚੁੱਕੇ ਵਿਚਾਰੇ ਗੱਲ।
ਹਾਂਜੀ ਹਾਂਜੀ
ਗੱਲ ਪ੍ਰਧਾਨ ਜੀ, ਇਹ- ਅੱਛਾ ਜੀ, ਆਪਾਂ ਇਹਨਾਂ ਨੂੰ ਬੇਨਤੀ ਨਾਲ ਸਾਡੇ ਕੀਤੀ ਵੀ ਮੋਹਰੇ ਦਫ਼ਤਰ ਮੋਹਰੇ ਕੂੜਾ ਚੁੱਕ ਲਿਓ।
ਜੀ।
ਅਸੀਂ ਚੁੱਕਣ ਲੱਗੇ, ਦੋ ਬੀਬੀਆਂ ਤਿੰਨ ਖੜ ਕੇ ਉੱਥੇ ਵੀ ਉੱਥੇ ਦੱਸੋ ਵੀਡੀਓ ਬਣਾਉਣ ਦਾ ਕੀ ਮਤਲਬ ਆ?
ਜੀ
ਜਦੋਂ ਅਸੀਂ ਕੂੜਾ ਭਰਦੇ ਪਏ, ਗੱਡੀ ਭਰਤੀ,
ਜੀ।
ਸਹੀ ਕਹਿ ਰਹੇ ਆ।
ਜੇ ਫੋਟੋ ਬਣਾਣੀ ਤੁਸੀਂ ਪਰਲੇ ਪਾਸੇ ਵੀ ਆਪਾਂ ਉੱਧਰ ਬਣਾ ਸਕਦੇ ਆ ਨਾ ਫੋਟੋ।
ਜੀ।
ਉੱਥੇ ਦੱਸੋ ਵੀ ਕਿਹੜਾ ਵਾਲਪੇਪਰ ਲੱਗੇ ਉੱਥੇ ਫੋਟੋ ਬਣਾਉਣੀ ਖਿੱਚਣ ਦਾ ਉਹਨਾਂ ਦਾ ਕੋਈ ਮਤਲਬ ਹੈਗਾ ਉੱਥੇ ਖੜ ਕੇ ਦਾ?
ਹਾਂਜੀ। ਜੀ ਦੱਸੋ ਜੀ।
ਦੱਸੋ ਵੀ ਬਾਕੀ ਜਗ੍ਹਾ ਵੀ ਧੁੱਪ ਹੈਗੀ ਆ ਨਾ, ਜੇ ਆਪਾਂ ਵੀਡੀਓ ਬਣਾਣੀ ਆ, ਜਦ ਗੱਡੀ ਦੇ ਵਿੱਚ ਬੰਦੇ ਕੂੜੇ ਭਰਦੇ ਆ ਤੇ ਟਰੈਲੀ ਲਾਤੀ ਆ, ਪ੍ਰਧਾਨ ਜੀ ਨੇ ਕਿਹਾ, ਬਾਬੂ ਜੀ ਨੇ ਕਿਹਾ, ਅਸੀਂ ਕਹਿਣਾ ਮੰਨ ਲਿਆ।
ਉਹ ਇੱਧਰ ਸੀਗਾ, ਉਹ ਇੱਧਰ ਸੀਗਾ।
ਸਾਨੂੰ ਵੀ ਪਤਾ ਇਹ ਚੀਜ਼ ਸਾਡੀ ਹੱਕ ਆ, ਸਾਡੇ ਰੋਟੀ ਦਾ ਰੋਜ਼ਾ, ਠੀਕ ਆ।
ਅਸੀਂ ਇੱਥੋਂ ਨਹੀਂ ਕਹਿੰਦੇ ਅਸੀਂ ਇੱਥੋਂ ਰੋਟੀ ਖਾਣੀ ਹੈ ਸਾਰੀ ਉਮਰ। ਸਾਨੂੰ ਵੀ ਪਤਾ ਕਿ ਅਸੀਂ ਵੀ ਇੱਥੇ ਸ਼ਹਿਰ ਤੇ ਰਹੇ ਆ, ਜੰਪਲ ਮੇਰੇ ਇੱਥੇ ਹੀ ਹੋਇਆ, ਕਮੇਟੀ ਮੈਨੂੰ ਵੀ ਪਤਾ ਜੋ ਸੁਧਾਰ ਹੋਇਆ ਕਮੇਟੀ ਦਾ ਸਹੀ ਹੋਇਆ, ਪਰ ਜਦ ਇਹ ਸੁਧਾਰ ਚ ਵਿੱਚ ਕਮੇਟੀ ਦੇ ਸਾਨੂੰ
ਬੁੱਧੂ ਆਪਾਂ ਜਰੂਰ ਕੁਰਸੀ
ਤੁਸੀਂ ਮੈਂ
ਤਿੰਨ ਤਿੰਨ ਮਹੀਨੇ, ਇਹ ਨਹੀਂ ਵੀ ਅੱਜ ਪਹਿਲੀ ਵਾਰ ਆ, ਹਰ ਦੋ ਸਾਲ ਦੋ ਮਹੀਨੇ ਬਾਅਦ ਸਾਨੂੰ ਤਿੰਨ ਤਿੰਨ ਸੈਲਰੀਆਂ ਨਹੀਂ ਮਿਲਦੀਆਂ, ਦੋ ਦੋ ਸੈਲਰੀਆਂ ਨਹੀਂ
ਗੌਰਵ ਨੂੰ ਅਰੇ ਆ ਗੌਰਵ ਆ ਜਾ।
ਜੀ ਜੀ
ਮਿਲਦੀਆਂ। ਇਹ ਦੱਸੋ ਵੀ ਕਮੇਟੀ ਦਾ ਕਿੱਥੇ ਗਿਆ ਹਾਲ ਹੈ?
ਜੀ ਜੀ ਜੀ
ਕਮੇਟੀ ਦਾ ਸੁਧਾਰ ਕਦੋਂ ਹੋਏਗਾ ਸਾਨੂੰ ਤਾਂ ਪਤਾ ਨਾ। ਦੋ ਦੋ ਮਹੀਨੇ ਬੰਦੇ ਸੈਲਰੀ ਨਹੀਂ ਮਿਲਦੀ, ਅੱਠ ਹਜ਼ਾਰ ਚ ਬੰਦਾ ਤਿੰਨ ਮਹੀਨੇ, ਤੀਜਾ ਮਹੀਨਾ ਚੱਲ ਪਿਆ ਜੀ, ਅੱਜ ਇੱਕੀ ਤਰੀਕ ਹੋ ਗਈ ਆ, ਤੀਜਾ ਮਹੀਨਾ ਚੱਲ ਗਿਆ, ਅੱਠ ਹਜ਼ਾਰ ਚ ਬੰਦਾ ਕਿੱਥੋਂ ਸੈਲਰੀ ਘਰ ਚੱਲ ਚਲਾਏ ਆਪਣਾ ਦੱਸੋ।
ਜੀ ਜੀ ਜੀ। ਹੁਣ ਅਜੇ ਭਾਜੀ ਬਹੁਤ ਵੱਡੀ ਗੱਲ ਹੈ, ਦੇਖੋ ਕਹਿੰਦੇ ਨੇ ਦੁਕਾਨਦਾਰ ਰਾਸ਼ਨ ਨਹੀਂ ਦਿੰਦਾ ਜੇ ਇੱਕ ਦਿਨ ਪੈਸੇ ਨਾ ਦਈਏ, ਔਰ ਅੱਜ ਇਹ ਗੱਲ ਕਰ ਰਹੇ ਨੇ ਕਿ ਭਾਜੀ ਅਸੀਂ ਹੁਣ ਖਾਈਏ ਤੇ ਖਾਈਏ ਕਿੱਥੋਂ, ਦੱਸੋ। ਬਹੁਤ ਵੱਡੀ ਚਿੰਤਾ ਦਾ ਵਿਸ਼ੇ। ਔਰ ਵੀਡੀਓ ਜਿਹੜੀ ਵੀਡੀਓ ਬਣਾਣੀ, ਉਹ ਕੋਈ ਉਹ ਕਹਿੰਦੇ ਰੋਪ ਅਸੀਂ ਕੂੜਾ ਚੱਕ ਰਹੇ ਸੀ, ਚੱਕਣ ਲੱਗੇ ਸੀ, ਸਾਡੀ ਗੱਲਬਾਤ ਖਤਮ ਹੋ ਗਈ ਸੀ।
ਚੱਕ ਦੇ ਚੱਕ ਦੇ। ਇਹਨਾਂ ਨੇ ਸਾਡੀ ਗੱਲ ਮੰਨ ਵੀ ਲਈ ਸੀ। ਇਹਨਾਂ ਨੂੰ ਗਲਤਫਹਿਮੀ ਕੀ ਹੋ ਗਈ ਭਾਜੀ?
ਜੀ
ਇਹ ਕਿੱਥੇ ਬੂਟਾ ਕਿੱਥੇ ਆ?
ਬੂਟੇ ਤੇ ਵੀ ਛੱਡ ਵੀ ਮੇਰੀ ਗੱਲ, ਮੈਂ
ਨਹੀਂ ਨਹੀਂ, ਇੱਕ ਮਿੰਟ ਮੈਂ ਦੱਸਦਾ।
ਜੀ ਜੀ
ਮੈਂ ਇਹਨੇ ਕਿ- ਅਹ ਸੋਨੂੰ
ਇੱਕ ਹੁਣ ਬਾਬੀ ਮੈਂ ਬੂਟੇ ਦੀ ਛੱਡ
ਜੀ ਜੀ
ਉਹ ਤਾਂ ਗੱਲ ਕੀਤੀ ਉਹਨੂੰ, ਮੈਂ ਜਵਾਬ ਤਾਂ ਲੈ ਲਓ,
ਮੈਂ ਮੰਨਦਾ,
ਜੀ
ਜਵਾਬ ਤਾਂ ਲੈ ਲਓ।
ਪਰ ਹੁਣ ਮੇਰੀ ਇੱਕ ਗੱਲ ਦੇਖੋ ਜੀ, ਮੈਂ ਉੱਥੇ ਖੜਾ,
ਇਹਨਾਂ ਨੂੰ ਇਹ ਮਹਿਸੂਸ ਹੋਇਆ
ਜੀ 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 ਇੱਕ ਮਿੰਟ, ਬੈਠੋ ਬੈਠੋ ਬੈਠੋ।
ਉੱਥੇ ਬੰਦਾ ਕੂੜਾ ਭਰਦਾ, ਮੈਨੂੰ ਹੋਰ ਕੋਈ ਜਗ੍ਹਾ ਨਹੀਂ ਮਿਲਦੀ ਵੀਡੀਓ ਬਣਾਉਣ ਦੀ।
ਜੀ ਜੀ
ਉੱਥੇ ਮੈਂ ਕੂੜੇ ਵਾਲੇ ਦੀ ਵੀਡੀਓ ਕੋਲ ਕੀ ਬਣਾਉਂਦਾ, ਫੋਨ ਖੜ ਕੇ ਮੇਰੀ ਗੱਲ ਸੁਣ, ਸਾਡੇ ਮੂੰਹ ਤੇ ਲਿਖਿਆ ਫੁੱਦੂ, ਵੀ ਸਾਨੂੰ ਪਤਾ ਨਹੀਂ ਲੱਗਦਾ ਬੰਦਾ ਫੋਨ ਤੇ ਕੀ ਕਰਦਾ ਕੀ ਨਹੀਂ ਕਰਦਾ।
ਹਾਂਜੀ ਜੀ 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 ਵਿਚਾਰਾ ਜਿਹੜਾ ਥੋੜਾ ਜਿੰਨਾ ਨਾ ਬੋਲ ਬਾਣੀ ਸਹੀ ਰੱਖੋ ਔਰ ਠੀਕ ਹੈ, ਵਧੀਆ।
ਨਹੀਂ ਵੀ ਸਾਨੂੰ ਇਹ ਚੀਜ਼ ਵੀਡੀਓ ਬਣਾਉਂਦਾ ਕੀ ਮਤਲਬ ਉੱਥੇ ਖੜ ਕੇ ਵੀ ਬੰਦਾ ਕੂੜਾ ਭਰਦਾ, ਮੁੜ ਕੇ ਹੀ ਕਹਿਣਗੇ ਸਾਡੇ ਬੰਦੇ ਨੂੰ ਸ਼ਰਮਿੰਦਾ। ਆਹ ਦੇਖੋ ਹੁਣ ਵੀ ਤਾਂ ਤੁਸੀਂ ਕੂੜਾ ਚੁੱਕਿਆ ਹੀ ਆ, ਵੀ ਤੁਸੀਂ ਪਹਿਲੇ ਚੁੱਕਣਾ, ਤੁਸੀਂ ਖਿਲਾਰਿਆ ਕਰਦੇ ਹੈ ਨਾ, ਬੇਇੱਜ਼ਤੀ ਤਾਂ ਸਾਡੇ ਬੰਦੇ ਦੀ ਹੋਣੀ ਆ।
ਜੀ ਜੀ
ਚੁੱਕਣਾ ਦੇਖੋ ਸ਼ਹਿਰ 'ਚ ਗੰਦ ਪੈਣਾ, ਚੁੱਕਣਾ ਅਸੀਂ ਆ, ਫੇਰ ਵੀ ਸਾਨੂੰ ਹੱਕ ਅਸੀਂ ਦੇਖੋ ਅਸੀਂ ਵੀ ਸ਼ਹਿਰ ਦਰਜ ਰਹਿੰਦੇ ਆ, ਸਾਨੂੰ ਵੀ ਮਹਿਸੂਸ ਹੁੰਦਾ, ਹਰ ਸ਼ਹਿਰ ਅਸੀਂ ਹਰ ਮਹੀਨੇ ਧਰਨਾ ਲਾਉਂਦੇ, ਸਾਨੂੰ ਵੀ ਇਸ ਗਲਤੀ ਦਾ ਮਹਿਸੂਸ ਹੁੰਦਾ ਵੀ ਸਾਨੂੰ ਸੈਲਰੀ ਨਹੀਂ ਮਿਲਣੀ ਤੇ ਅਸੀਂ ਕੀ ਕਰਾਂਗੇ ਦੱਸੋ।
ਜੀ ਜੀ ਜੀ। ਸੋ ਅਗਲੀ ਤੁਹਾਡਾ ਅਗਲਾ ਕੀ ਹੈ ਰੂਪਰੇਖ?
ਤਿੰਨ ਮਹੀਨੇ ਸੈਲਰੀ ਨਹੀਂ ਮਿਲੂ, ਅਸੀਂ ਅੱਡਾ ਜਾਮ ਕਰਾਂਗੇ। ਜਿਨ੍ਹਾਂ ਨੇ ਵੀਡੀਓ ਬਣਾਈ ਸਾਡੇ ਕੋਲ, ਅਸੀਂ ਕਹਿੰਦੇ ਮਾਫੀ ਮੰਗ ਲੈਣ, ਅਸੀਂ ਹੁਣ ਵੀ ਕੂੜਾ ਚੁੱਕਣ ਨੂੰ ਤਿਆਰ ਨਹੀਂ ਤੇ ਅਸੀਂ ਕਮੇਟੀ ਦੇ ਅੰਦਰ ਹੋਰ ਕੂੜਾ ਸਿੱਟਾਂਗੇ।
ਔਰ ਔਰ ਤੁਹਾਡੇ ਸਾਹਿਬ ਦੇਖੋ ਗੱਲ ਸੁਣੋ ਜੀ ਜੀ ਨਹੀਂ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਔਰ ਤੁਸੀਂ ਮੀਡੀਆ ਨੂੰ ਫੋਨ ਕੀਤਾ ਸੀ, ਮੀਡੀਆ ਮੀਡੀਆ ਦੇ ਨਾਲ ਬਦਤਮੀਜੀ ਹੋਈ ਹੈ ਜੀ?
ਹਾਂਜੀ ਕੀਤਾ ਸੀ, ਪਰ ਮੀਡੀਆ ਨੂੰ ਵੀ ਬਦਤਮੀਜ਼ੀ ਹੋਈ ਆ, ਸਾਨੂੰ ਪਤਾ ਮੀਡੀਆ ਨੂੰ ਬਦਤਮੀਜ਼ੀ ਹੋਈ ਆ, ਹੋਈ ਆ ਜੀ,
ਤੁਸੀਂ ਇਸ ਗੱਲ ਦੇ ਹੈ ਮੀਡੀਆ ਦੇ ਨਾਲ ਬਦਤਮੀਜੀ ਹੋਈ ਹੈ ਜੀ?
ਸਾਰੇ ਬੰਦੇ ਪਤਾ ਜੀ।
ਬੋਲੋ। ਠੀਕ ਹੈ, ਇੱਥੇ ਪ੍ਰੈਸ ਕਲੱਬ ਦੇ ਪ੍ਰਧਾਨ ਸੀ ਰੂਬੀ ਜੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਰੂਬੀ ਜੀ ਨੂੰ ਬੁਲਾਓ ਪਲੀਜ਼।
ਰੂਬੀ ਭਾਈ ਮਾੜਾ ਚਲੇ ਗਏ।
ਔਰ ਇੱਥੇ ਚਲੇ ਗਏ ਆ ਰੂਬੀ ਭਾਜੀ, ਦੱਸੇ ਜਾ
ਔਰ ਇਹ ਪ੍ਰੈਸ ਕਲੱਬ ਨੂੰ ਬਹੁਤ ਜ਼ਿਆਦਾ ਗਲਤ ਬੋਲੇ ਆ ਔਰ ਅੱਗੋਂ ਕਹਿੰਦੇ ਆ ਕਿ ਤੁਸੀਂ ਚੋਲਾਂ ਦੇ ਚਮਚੇ ਆ।
ਜੀ ਜੋ, ਔਰ ਬਹੁਤ ਗਲਤ ਗੱਲ ਆ।
ਔਰ ਇਹਨਾਂ ਨੂੰ ਇਹ ਪੁੱਛਣ ਕਿ ਆਪ ਕਿੰਨੇ ਕ ਪਾਣੀ ਦੇ ਵਿੱਚ ਆ, ਬਾਹਰ ਕਹਿਣ ਚੋਲਾਂ ਦੇ ਚਮਚੇ।
ਦੇਖੋ ਅਸੀਂ ਚਲੋ ਚਲੋ ਕੋਈ ਗੱਲ ਨਹੀਂ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ ਕੌਣ ਕਿਹਦਾ ਚਮਚਾ, ਕੌਣ ਕੀ ਕਰ ਰਿਹਾ।
ਹਾਂ,
ਅਸੀਂ ਹੁਣ ਚੱਲੇ ਜੀ ਅੱਡੇ 'ਚ।
ਔਰ ਔਰ ਉਹ ਦੱਸ ਦਈਏ ਉਹ ਤਸਵੀਰਾਂ ਜਿਹੜੀਆਂ ਨਗਰ
ਔਰ ਆਪ ਇਹ ਕਮੇਟੀ ਵਾਲੇ ਅੱਡੇ ਦੇ ਪੁਰਾਣਾ ਹਸਪੀਟਲ ਸੀਗਾ, ਉਹਦੀਆਂ ਕੰਧਾਂ ਤੋੜ ਕੇ ਢਾਈ ਸੌ ਰੁਪਏ ਦੇ ਵਿੱਚ ਅੱਡੇ ਲਾ ਕੇ ਦਿੱਤੇ। ਉਹਦੀ ਬਕਾਇਦਾ ਵੀਡੀਓ ਮੈਂ ਕੈਮਰੇ ਦੇ ਵਿੱਚ ਹੁਣ ਕੇਸ ਲਾ ਕੇ ਇਹਨਾਂ ਨੂੰ ਨੋਟਿਸ ਭੇਜੂੰਗਾ।
ਜੀ।
ਕੰਧਾਂ ਟੁੱਟੀਆਂ ਦੀ ਕਿਨੇ ਤੜਵਾਈਆਂ, ਢਾਈ ਸੌ ਰੁਪਏ ਦੇ ਵਿੱਚ ਵੀਹ ਵੀਹ ਫੁੱਟ ਦੇ ਅੱਡੇ ਲਾਏ। ਜੇ ਇਹਨਾਂ ਕੋਲ ਖਰਚਾ ਨਹੀਂ ਨਿਕਲਦਾ, ਉਹ ਅੱਡੇ ਦਾ ਢਾਈ ਸੌ ਰੁਪਏ ਲੈਂਦੇ ਆ। ਮੈਂ ਦੁਕਾਨਦਾਰ ਵੀਡੀਓ ਲਾਈਵ ਚੱਲ ਰਿਹਾ, ਇਹਦੇ ਵਿੱਚ ਕਹਿੰਦਾ ਉਸ ਅੱਡੇ ਦਾ ਮੈਂ ਕੰਮ ਕਰਾਂ ਨਾ ਕਰਾਂ, ਢਾਈ ਸੌ ਲੈਂਦੇ, ਮੈਂ ਉਹਦਾ ਪੱਚੀ ਸੌ ਰੁਪਏ ਮਹੀਨਾ ਇਹਨਾਂ ਨੂੰ ਦਊਂਗਾ। ਉਹ ਅੱਡੇ ਖਾਲੀ ਕਰਵਾ ਕੇ ਉੱਥੇ ਕੰਧ ਬਣਾ ਦੇਣ, ਮੈਂ ਪੈਸੇ ਦਊਂਗਾ ਜੀ ਉਹਦੇ ਹਰ ਮਹੀਨੇ।
ਔਰ ਇੱਥੇ ਇੱਥੇ ਹੋਰ ਵੀ ਕਈ ਗੱਲਾਂ ਉਤਰ ਰਹੀਆਂ ਜੀ। ਦੇਖੋ ਕਈ ਗੱਲਾਂ ਦੀ ਆਪਣੀ ਆਪਣੀ ਭਾਵਨਾ। ਉਧਰ ਇੰਸਪੈਕਟਰ ਸਾਹਿਬ ਸੈਂਟਰੀ ਦੇ ਜਾਣ ਦੀ ਤਿਆਰੀ 'ਚ ਲੱਗ ਰਹੇ ਆ ਮੈਨੂੰ। ਆਪਾਂ ਸੈਂਟਰੀ ਇੰਸਪੈਕਟਰ ਨੂੰ ਵੀ ਪੁੱਛਦੇ ਆ ਕੀ ਗੱਲ ਕੀ ਆ, ਕਾਰਨ ਕੀ ਰਿਹਾ।
ਇੰਸਪੈਕਟਰ ਸਾਹਿਬ, ਅੱਜ ਕਦੇ ਤਾਂ ਨਗਰ ਕੌਂਸਲ ਦੇ ਵਿੱਚ ਹਾਸੋ ਹਾਸੀ ਦੀ ਆਵਾਜ਼ ਆਉਂਦੀ ਹੈ ਤੇ ਅੱਜ ਨਗਰ ਕੌਂਸਲ ਦੇ ਵਿੱਚ ਸਵੇਰੇ ਸਵੇਰੇ ਚੀਕਾਂ ਨਿਕਲ ਗਈਆਂ, ਚੀਕਾਂ ਦੀ ਆਵਾਜ਼ ਆ ਲੱਗ ਪਈ ਔਰ ਚੀਕਾਂ ਦੀ ਆਵਾਜ਼ ਇਦਾਂ ਦੀ ਆਈ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਅੱਜ ਪਹਿਲੀ ਵਾਰ ਜਿਹੜਾ ਕਿ ਦੇਖਣ ਨੂੰ ਮਿਲਿਆ, ਪ੍ਰਧਾਨ ਦੇ ਦਫ਼ਤਰ ਦੇ ਅੱਗੇ ਕੂੜਾ ਸਿੱਟਤਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਸ਼ੂ ਜੀ, ਸਿਰਫ ਇਹ ਤਨਖਾਹ ਦਾ ਇੱਕ ਰੌਲਾ ਆ ਜੀ।
ਜੀ।
ਇਹਦੀ ਤਨਖਾਹ ਸੈਲਰੀ ਦੋ ਮਹੀਨੇ ਦੀ ਰਹਿੰਦੀ ਆ।
ਤੁਸੀਂ ਅਹ, ਅਹ, ਕਦੋਂ ਕੁ ਤੱਕ ਜਿਹੜੀ ਹੈ ਸੈਲਰੀ ਦਾ ਹੱਲ ਹੋ ਜਾਏਗਾ ਜੀ?
ਦੇਖੋ, ਇਹ ਤਾਂ ਹੁਣ ਕੌਣ ਬਣਾਏ ਦੱਸੂਗੀ ਇਹਦੇ ਬਾਰੇ।
ਜੀ, ਔਰ ਜਿਹੜਾ ਮੀਡੀਆ ਦੇ ਬ- ਦੇਖੋ, ਜਿਹੜੇ ਪ੍ਰੈਸ ਕਲੱਬ ਦੇ ਪ੍ਰਧਾਨ ਦੇ ਨਾਲ ਤੂਤੂ ਮੈਂ ਮੈਂ ਕੀਤੀ ਗਈ ਹੈ ਨਗਰ ਕੌਂਸਲ ਦੇ ਪ੍ਰਧਾਨ ਦੇ, ਉਹਨੂੰ ਕਿੰਨਾ ਕੁ ਤੁਸੀਂ ਜਾਇਜ਼ ਸਮਝਦੇ ਹੋ ਕਿ ਪ੍ਰੈਸ ਦੀ ਆਜ਼ਾਦੀ ਤੇ ਵੀ ਹਮਲੇ ਹੋਣਗੇ, ਦੱਸੋ?
ਦੇਖੋ, ਉਹ ਤਾਂ ਹੁਣ ਦੇਖੋ ਇਹਨਾਂ ਦਾ ਆਪਣਾ ਪਤਾ ਹੋ ਕੀ ਗੱਲ ਹੈ, ਇਹਨਾਂ ਨੂੰ ਗੱਲ ਹੋਈ ਹੈ ਵਿੱਚੋਂ ਬੰਦੇ ਦੇ।
ਜੀ, ਆ ਕੀ ਮੁਲਾਜ਼ਮ ਕਹਿ ਰਹੇ ਨੇ, ਹੋਈ ਜੀ ਤੂਤੂ ਮੈਂ ਮੈਂ ਜੀ ਪ੍ਰੈਸ ਦੇ ਨਾਲ?
ਨਹੀਂ, ਕੋਈ ਬਿਆਨਬਾਜ਼ੀ ਹੋ ਰਹੀ ਸੀਗੀ ਇਹਦੇ ਵਿੱਚ, ਉਹ ਤਾਂ ਕੋਈ
ਬੋਲੋ। ਜੀ।
ਤੁਸੀਂ ਵੀ ਇੱਥੇ ਹੀ ਸੀਗੇ।
ਜੀ, ਔਰ ਤਸਵੀਰਾਂ ਰਾਹੋਂ ਸ਼ਹਿਰ ਤੋਂ ਦਿਖਾ ਦਈਏ। ਚਲੋ ਕੋਈ ਗੱਲ ਨਹੀਂ, ਅਸੀਂ ਫਿਰ ਵੀ ਪ੍ਰਧਾਨ ਜੀ ਨਾਲ ਵੀ ਸੰਪਰਕ ਕਰਾਂਗੇ, ਦਿਖਾ ਲਾਂਗੇ ਫਿਰ। ਔਰ ਤਸਵੀਰਾਂ ਰਾਹੋਂ ਨਗਰ ਕੌਂਸਲ ਦਫ਼ਤਰ ਤੋਂ ਦਿਖਾ ਰਹੀਆਂ ਨੇ ਔਰ ਦਿਖਾ ਦੇਵਾਂ ਕਿ ਕੂੜੇ ਦੇ ਢੇਰ ਲੱਗੇ ਆ। ਮੈਨੂੰ ਤਾਂ ਟੈਲੀਫੋਨ ਆਇਆ ਸੀਗਾ ਜੀ, ਮੈਂ ਹੁਣੇ ਪਹੁੰਚਿਆ, ਆ ਕੇ ਦੇਖਿਆ ਆ ਕੇ, ਔਰ ਬਿਆਨ ਇੱਥੇ ਸਾਰਿਆਂ ਦੇ ਅਹ, ਲਏ ਆ ਜੀ ਔਰ ਤੁਹਾਡੀ ਸੇਵਾ 'ਚ ਫਿਰ ਵੀ ਹਾਜ਼ਰ ਰਵਾਂਗੇ। ਔਰ ਦੇਖ ਲਓ, ਨਗਰ ਕੌਂਸਲ ਦੇ ਮੁਲਾਜ਼ਮ ਮੈਨੂੰ ਲੱਗਦਾ ਅੰਦਰ ਕੋਈ ਨਹੀਂ ਹੈ। ਦਿਖਾ ਦੇਵਾਂ ਤਸਵੀਰਾਂ, ਪਰ ਕੂੜੇ ਦੇ ਢੇਰ ਜ਼ਰੂਰ ਹੈ ਨੇ ਨਗਰ ਕੌਂਸਲ ਦਫ਼ਤਰ।